ਲਓ ਜੀ, ਚੱਲੇ ਆਪਾਂ boote ਲਾਉਣ ਦੋਸਤੋ। ਕਈ ਬੰਦੇ ਟਲ ਗਏ boote ਲਾਉਣ ਤੋਂ ਤੇ ਵੰਸ਼ ਆਪਣੇ ਨਾਲ ਆ, ਦੇਖੋ ਟਰਾਲੀ ਦੇ ਵਿੱਚ। ਅਸੀਂ ਮਾੜੀ ਬਾਏ ਬਾਏ ਕਰਦੇ ਕਰਾਂ, ਦੋਵੇਂ ਹੱਥ ਖੜੇ ਕਰਦੇ, ਬੋਲੇ ਸੋ ਨਿਹਾਲ। ਚੱਲਦੇ ਆ ਜੀ, ਚਲੋ। ਵੰਸ਼, ਤੇਰੇ ਆੜੀ ਨੂੰ ਸੱਦ ਲਿਆ ਆਪਾਂ, ਰਮਨ ਨੂੰ ਵੀ। ਉਹਨੂੰ ਮੈਂ ਹਾਂ khet ਦਿਖਾ ਲਿਆਉਣਾ ਆਪਣਾ। ਚੱਲਦੇ ਆ khet. ਇੱਕ ਹੋਰ ਬੰਦਾ ਆ ਗਿਆ। ਬਹਿ ਸਵਾਰ ਕੇ ਵੀ ਚੱਲ ਗਏ।
ਗੋਰਿਆ, ਗੋਰਿਆ, ਤੂੰ ਮੋਟਰਸਾਈਕਲ ਘੱਟ ਚਲਾਇਆ ਕਰੋ ਗੋਰਿਆ। ਇੰਦਰਪਾਲ ਵੀ ਕਿੱਥੇ ਬੱਕਰੇ ਲੈ ਗਿਆ।
ਬਾਏ ਬਾਰ ਨਹੀਂ ਤੇਰੇ ਨੂੰ।
ਨਹੀਂ, ਉਹ ਬੱਕਰੇ ਛੱਡ ਕੇ ਲੈ ਗਿਆ ਹੁਣ।
ਓਏ, ਮੌਸਮ ਬੜਾ ਹੋਇਆ ਘੈਂਟ। ਨਹੀਂ ਤਾਂ ਹੋਰ ਕੋਈ ਹੈ।
ਜਵਾਕ ਜਿਹਾ ਹੈਗਾ।
ਜਵਾਕ ਪਾਸੇ ਹੀ ਆ। ਓਏ khet.
ਜਾਮਨੂੰ ਉੱਥੇ ਲਾਉਣਾ।
ਜਾਮਨੂੰ ਕਿੱਥੇ ਲਾਉਣਾ?
ਇੱਥੇ ਜਾਮਨੂੰ ਇੱਥੇ ਲਾਵਾਂਗੇ।
ਇੱਕ ਡੇਕ ਜਾਣੀ ਉੱਥੇ।
ਡੇਕ ਦੋ ਲੈ ਚੱਲ, ਦੋਵੇਂ ਡੇਕ ਲੈ ਚੱਲ।
ਚੱਕ ਓਏ, ਫੜ ਟੋਡੇ। ਇੱਕ ਆਹ ਫੜ ਲਾ।
ਰੱਖ ਦੇ।
ਤੇ ਇੱਕ ਆਹ ਡੇਕ ਚੱਕ ਲਾ। ਆ ਲੈ, ਉਤਰੇ ਚੱਕ ਲਾ, ਉਤਰੇ। ਆ ਦੋ ਡੇਕ ਲਾ ਨੇ ਮੋਟਰ ਤੇ। ਲਓ ਜੀ, ਆ ਗਏ ਆਪਣੇ khet ਦੋਸਤੋ boote ਲਾਉਣ ਤੇ ਗੱਡੀ ਲਾਤੀ ਆਪਾਂ ਇੱਥੇ ਸਾਈਡ ਤੇ। ਕਈ ਆਪਣੇ ਘਰ ਦੇ ਮੈਂਬਰ, ਚਲੋ ਨਾਂ ਨਹੀਂ ਲੈਣਾ, ਕਈ ਆਸੇ ਪਾਸੇ ਲੋ ਘਰ ਦੇ ਸਮਝ ਲਓ, ਕਹਿੰਦੇ ਭਾਈ ਆਖੇ ਤੂੰ ਵੀਡੀਓ ਬਣਾਏਂਗਾ ਤਾਂ ਤੇਰੇ ਨਾਲ ਨਹੀਂ ਆਣਾ, ਕੁਛ ਬਹਾਨਾ ਚਾਹੀਦਾ ਲੋਕਾਂ ਨੂੰ। ਲੈ ਵੀ ਗੋਰਾ ਵੀ ਆਇਆ। ਗੋਰੇ, ਕਿਵੇਂ ਆ? ਵੰਸ਼ ਦੇ ਸਾਥੀ ਵੀ ਆ ਚੁੱਕੇ ਆ। ਯਾਰ ਲੋਕੀ ਵੀਡੀਓ ਪਤਾ ਨਹੀਂ ਕਿਉਂ ਡਰਦੇ ਆ, ਕੀ ਇੰਨੀ ਅਲਰਜੀ ਆ? ਜੇ ਵੀਡੀਓ ਬਣਾ ਲੋਕੀ ਸਾਰੀ ਦੁਨੀਆ ਪਾਈ ਜਾਂਦੀ ਆ। ਜੋ ਤੁਸੀਂ ਆਪਦੀਆਂ ਫੋਟੋ ਸ਼ੂਟ ਕਰਾਉਂਦੇ ਆ ਵਿਆਹਾਂ 'ਚ ਜਾ ਕੇ, ਉਦੋਂ ਨੀ ਤੁਹਾਨੂੰ ਡਰ ਲੱਗਦਾ ਵੀ ਸਾਡੀ ਵੀਡੀਓ ਕਿਤੇ ਫੋਟੋ ਨਾ ਆਏ ਸਾਡੀ ਕਿਤੇ? ਜਿਹੜੀ ਅਲਰਜੀ ਆ ਵੀਡੀਓ ਤੋਂ, ਇਹ ਅਲਰਜੀ ਹੋਣੀ ਨਹੀਂ ਚਾਹੀਦੀ। ਚਲੋ ਕੋਈ ਨਹੀਂ, ਗੁੱਸਾ ਛੱਡੋ, ਥੁੱਕੋ, ਗੁੱਸਾ ਥੁੱਕਤਾ ਥੂ। ਤੇ ਚਲੋ ਆਪਾਂ ਲਾਉਂਦੇ ਆ boote ਦੋਸਤੋ, ਚੱਲਦੇ ਆ khet ਆਪਾਂ। ਆ ਦੇਖੋ ਵੰਸ਼ ਤੇ ਰਮਨ ਚੱਲ ਪਏ ਆ। ਹਾਂ ਗੋਰੇ, ਕਿਵੇਂ ਆ? ਹਾਂ, ਆ ਗਿਆ, ਆ ਗਿਆ।
ਕੀ ਗੱਲ ਹੋ ਗਈ?
ਕੌਣ ਨਹੀਂ, boote ਲਾਉਣ ਲੱਗੇ ਬਾਵੇ।
ਅੱਛਾ।
ਤੂੰ ਕੀ ਕਰਦਾ ਫਿਰਦਾ?
ਮੈਂ ਪਾਣੀ ਭਰ ਕੇ ਲੈ ਕੇ ਚੱਲੇ।
ਕਿੱਥੋਂ?
ਇੱਧਰੋਂ।
ਲਾ ਦਈਏ boote ਫਿਰ?
ਲਾ ਦੋ।
ਚੱਲ ਫਿਰ ਜੈਕਾਰਾ ਲਾ ਲੈ ਇੱਕ, ਤੇਰੇ ਕਿਰਪਾਨ ਪਾਈ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਅਕਾਲ। ਓਕੇ ਜੀ, ਓਕੇ ਗੋਰੇ, thank you, ਧੰਨਵਾਦ। ਲਓ ਵੀ ਗੋਰੇ ਨੇ ਲਾਤਾ ਜੈਕਾਰਾ ਤੇ boote ਲਾ ਦਾਂਗੇ ਆਪਾਂ ਹੁਣ। ਤੇ ਹੁਣ ਆਪਾਂ ਚੱਲਦੇ ਆਂ ਮੋਟਰ ਤੇ ਦੋਸਤੋ। ਆਹ ਦੇਖੋ ਝੋਨੇ ਸਾਰੇ ਐਨ ਵਧੀਆ ਚੱਲ ਪਏ, ਕਿਉਂਕਿ ਮੀਂਹ ਥੋੜਾ ਜਿਹਾ ਪਿਆ ਹੈਗਾ। ਤੇ ਤੁਸੀਂ ਦੇਖੋ ਦੋਸਤੋ, ਜਿੰਨੀ ਕੁ ਮੈਨੂੰ ਨੌਲੇਜ ਆ, ਜਦੋਂ ਮੀਂਹ ਪੈਂਦਾ, ਮੈਂ ਅੱਗੇ ਵੀ ਗੱਲ ਕਰਦਾ ਹਾਂ ਤੁਹਾਡੇ ਨਾਲ, ਜਦੋਂ ਮੀਂਹ ਪੈਂਦਾ ਜਿਹੜੀ ਫਸਲ ਆਪਣੀ ਉਹ ਲਹਿਰਾਉਣ ਲੱਗ ਜਾਂਦੀ, ਸੋਹਣੀ ਬਣ ਜਾਂਦੀ, ਜਿਵੇਂ ਕਹਿੰਦੇ ਹੁੰਦੇ ਆ ਹਰੀ ਭਰੀ ਹੋ ਜਾਂਦੀ ਆ। ਇੱਕ ਮੌਸਮ ਬੜਾ ਕਿਊਟ ਆ, ਦੇਖੋ ਤਿਤਲੀਆਂ, ਆ ਜਹਾਜ਼ ਜਿਹੜੇ ਛੋਟੇ ਛੋਟੇ ਉੱਡੀ ਜਾਂਦੇ ਆ। ਤੇ ਆਹ ਆਪਣੇ ਪੱਠੇ ਆ, ਤੁਹਾਨੂੰ ਪੱਠੇ ਦਾ ਵੇਹਨੇ ਆ, ਪੱਠੇ ਸੁੱਖ ਨਾਲ ਕਾਫੀ ਹੋ ਗਏ ਆ। 4-5 ਦਿਨ ਹੋ ਗਏ khet ਨਹੀਂ ਆਏ ਸੀ। ਚਲੋ ਇਹਨਾਂ ਨੂੰ ਪਾਣੀ ਵੀ ਲੱਗਿਆ ਤੇ ਰੇਹ ਵੀ ਪਾਈ ਆ।
ਕਿਹੜਾ? ਇੱਕ ਟਾਹਲੀ ਡੈਡੀ ਨੂੰ ਕਹਿੰਦੇ ਹੋਰ ਲੈ ਆਓ। ਤੇ ਗੱਲ ਕਰਦੇ ਆਪਾਂ, ਪੱਠੇ ਬੜੇ ਸੋਹਣੇ ਹੋ ਗਏ ਆਪਣੇ ਪਸ਼ੂਆਂ ਨੂੰ ਪਾਉਣ ਲਈ। ਹੁਣ ਤਾਂ ਵੈਸੇ ਸੁੱਖ ਨਾਲ ਮੱਝ ਆਪਣੇ ਕੋਲ ਇੱਕ ਹੀ ਇੱਕ ਮੱਝ ਆਪਾਂ ਹੋਰ ਲੈਣੀ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਤੇ ਦੋਸਤੋ, ਫਿਰ ਪੱਠੇ ਉਸ ਹਿਸਾਬ ਨਾਲ ਆਪਾਂ ਬੀਜੇ ਸੀ ਓਨੇ ਕੁ, ਤੇ ਪੱਠੇ ਹੋ ਗਏ ਵਧੀਆ। ਹੌਲੀ ਚਲਾਇਆ ਕਰ, ਹੌਲੀ ਜਾਇਆ ਕਰ ਪੁੱਤ। ਤੇ ਪੱਠੇ ਉਸ ਹਿਸਾਬ ਨਾਲ ਵਧੀਆ। ਡੈਡੀ ਨੇ ਟਾਹਲੀ ਖੋਲ੍ਹ, ਟਾਹਲੀ ਆਪਾਂ ਚੱਕ ਲੈ ਆਉਂਦੇ ਵਿੱਚੋਂ ਇੱਕ ਹੋਰ ਦੇ। ਆਹ ਜਾਮਣਾ ਟਾਹਲੀ ਕਿਹੜੇ ਪਾਸੇ ਆ? ਆਹ ਰਹੀ ਟਾਹਲੀ। ਇੱਕ ਟਾਹਲੀ ਮੋਟਰ ਤੇ ਹੋਰ ਲਾਉਣੀ ਆ ਆਪਾਂ ਦੋਸਤੋ। ਆਹ ਟਾਹਲੀ ਆਪਾਂ ਲੈ ਚੱਲੇ ਆ। ਤੇ ਆਪਾਂ ਗੱਲ ਕਰਦੇ ਪੱਠੇ, ਪੱਠੇ ਬਹੁਤ ਵਧੀਆ ਹੋ ਗਏ ਆ। ਚਲੋ ਮੀਂਹ ਮੂੰਹ ਪਏ ਤਾਂ ਤਾਂ ਹੀ ਫਰਕ ਪਿਆ, ਨਹੀਂ ਤਾਂ ਅੱਗੇ ਜਿਹੜੇ ਪਹਿਲਾਂ ਪੱਠੇ ਬੀਜੇ ਆਪਾਂ ਦੋਸਤੋ, ਉਹ ਵਧੀਆ ਨਹੀਂ ਹੋਏ ਸੀ। ਮੀਂਹ ਨਹੀਂ ਪਈ, ਗਰਮੀ ਤਾਂ ਨਹੀਂ, ਸਰਦੀ ਜਦੋਂ ਉਦੋਂ ਠੰਡ ਬੜੀ ਪੈਂਦੀ, ਧੁੱਪ ਨਹੀਂ ਲੱਗਦੀ ਸੀ, ਉਦੋਂ ਆਪਣੇ ਤਾਂ ਨਹੀਂ ਪੱਠੇ ਹੋਏ ਸੀਗੇ। ਤੇ ਹੁਣ ਗਰਮੀ ਬਹੁਤ ਪਈ ਹੈ, ਤਾਂ ਨਹੀਂ ਹੋਏ। ਚਲੋ ਐਰਕੀ ਵਾਹਿਗੁਰੂ ਨੇ ਕਿਰਪਾ ਕਰਤੀ ਆ, ਗਰਮੀ ਵਿੱਚ ਪੱਠੇ ਚਲੋ ਥੋੜ੍ਹੇ ਜਿਹੇ ਮੀਂਹ ਮੂੰਹ ਪੈਣ ਨਾਲ ਤੇ ਰੇਹ ਰੂਹ ਪਾਈ ਤੇ ਵਧੀਆ ਹੋ ਗਿਆ। ਦੇਖੋ ਮੀਂਹ ਦੀ ਨਿਸ਼ਾਨੀ ਤੁਹਾਨੂੰ ਦਿਖਾ ਦਈਏ, ਪਾਣੀ ਖੜ੍ਹ ਗਿਆ। ਆ ਜਹਾਜ਼ ਵੇਖੋ ਫਿਰਦੇ। ਹਾਂ, ਇੱਥੇ ਜਹਾਜ਼ ਨਾਲ ਏਅਰਪੋਰਟ ਹੋਊ ਨੇੜੇ ਤੇੜੇ ਕਿਤੇ, ਤੇ ਉੱਡਣ ਵਾਲੇ ਨਿੱਕੇ ਨਿੱਕੇ ਜਹਾਜ਼ ਫਿਰਦੇ ਆ, ਲੋਕਲ ਜਹਾਜ਼ ਨੇ ਮਿੱਤਰੋ ਸਾਰੇ ਇਹ। <laughs> ਖੰਭਾਂ ਵਾਲੇ ਜਹਾਜ਼ ਜਿਵੇਂ ਕਿ ਮਜ਼ਾਕ ਕਰਦੇ ਆ। ਦੇਖੋ ਮੀਂਹ ਚੰਗਾ ਪੈ ਗਿਆ। ਤੇ ਆਪਾਂ ਹੁਣ ਲਾਉਂਦੇ ਆ ਮੋਟਰ ਤੇ ਜਾ ਕੇ ਦੋ ਟਾਹਲੀਆਂ, ਇੱਕ ਟਾਹਲੀ ਤੇ ਇੱਕ, ਸੌਰੀ, ਦੋ ਡੇਕਾਂ ਤੇ ਲਾ ਕੇ ਤੇ ਆਪਾਂ ਫੇਰ ਆਪਾਂ ਲਾਵਾਂਗੇ ਰਾਹ ਤੇ ਜਿਹੜੇ ਬੂਟੇ ਜਿਵੇਂ ਜਿਵੇਂ ਲਾਵਾਂਗੇ ਤੁਹਾਨੂੰ ਦੱਸੀ ਚੱਲਾਂਗੇ ਆਪਾਂ ਦੋਸਤੋ, ਬਣੇ ਰਹੋ ਆਪਣੇ ਨਾਲ। ਤੇ ਤੁਸੀਂ ਵੀ ਸਾਰੇ ਦੋਸਤੋ, ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਵੀ ਬੂਟੇ ਜਿਹੜੇ ਹੈਗੇ ਦਰਖਤ ਜ਼ਰੂਰ ਲਾਇਆ ਕਰੋ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਮਗਰਲੇ vlog ਦੇ ਵਿੱਚ ਕਿ ਦਰਖਤ ਲਾਵਾਂਗੇ ਤੇ ਆਪਾਂ ਨੂੰ ਦੋਸਤੋ ਬਹੁਤ ਫਾਇਦਾ ਹੁੰਦਾ, ਆਕਸੀਜਨ ਮਿਲਦੀ ਹੈ ਨਾਲ ਤੇ ਕਾਰਬਨ ਡਾਈਆਕਸਾਈਡ ਨੂੰ ਇਹ ਆਪਦੇ ਵੱਲ ਖਿੱਚ ਲੈਂਦੇ ਆ, ਬਿਮਾਰੀਆਂ ਬਚਾਉਂਦੇ ਆਪਾਂ ਨੂੰ। ਤੇ ਆਹ ਆਪਣਾ ਝੋਨਾ ਦੋਸਤੋ, ਆਹ ਆਪਾਂ ਮੋਟਰ ਦੀ ਵੱਟ ਤੇ ਪੈ ਗਏ ਆ ਤੇ ਚੱਲਦੇ ਆ। ਚਲੋ ਬੂਟੇ ਲਾਓਗੇ ਤਾਂ ਬਹੁਤ ਪੁੰਨ ਵੀ ਲੱਗਦਾ ਦੋਸਤੋ, ਬੂਟੇ ਲਾਇਆ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕੇ। ਤੇ ਜਿਹੜੇ ਦੋਸਤ ਬੂਟੇ ਲਾਉਂਦੇ ਨੇ, ਮੈਸੇਜ ਜ਼ਰੂਰ ਦੱਸਣ ਵੀ ਅਸੀਂ ਬੂਟੇ ਲਾਏ ਤੇ ਕਿੰਨੇ ਲਾਏ ਨੇ, ਕਿਵੇਂ। ਮੀਂਹਾਂ ਦਾ ਮੌਸਮ ਹੁਣ ਲਾਉਂਗੇ ਤੇ ਬੂਟੇ ਜਿਹੜੇ ਬਹੁਤ ਵਧੀਆ ਤੁਰਨਗੇ। ਹਾਂ ਵੀ।
ਯਾਰ ਬੋਕੀ ਆ ਇੱਥੇ ਪਈ, ਉਹ ਤਾਂ ਹੈ ਨਹੀਂ।
ਬੋਕੀ ਕਿੱਥੇ? ਬੋਕੀ ਹੈ ਨਹੀਂ ਗੀ? ਕਹੀ ਹੈਗੀ, ਕਹੀ? ਕਹੀ ਨਾਲ ਲਾ ਦਿੰਦੇ ਆ।
ਇਹਨੂੰ ਉੱਥੇ ਲਾਵਾਂਗੇ।
ਚਲੋ ਜੀ, ਕਰਦੇ ਹਾਂ ਗੱਲਬਾਤ। ਡੰਡਾਂ ਵਿੱਚ ਹੁੰਦੇ ਸੱਪ, ਡੰਡਾ ਵਾਰੀਆਂ ਸੱਪ ਦੇ ਜਾਂ ਚੂਹੀ, ਚੂਹਾ ਕੁਛ ਵੀ ਨਿਕਲ ਸਕਦਾ ਇੱਥੋਂ।
ਕੋਈ ਨਾ, ਮਾਰ ਦਾਂਗੇ।
ਮਾਰ ਦੇਗਾ, ਤੂੰ ਹਟਦਾ ਹੀ ਨਹੀਂ ਮਾਰਨੋਂ। ਨਾ ਪੰਗੇ ਲਿਆ, ਵੇਖੋ ਪੰਗੇ ਲੈ ਰਿਹਾ। ਆ ਆਪਣੀ ਮੋਟਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਰਮਨ ਦਾ ਨਾਲ ਹੈ ਦੋਸਤ ਨੂੰ।
ਰਾਮ ਇੱਥੇ ਬੋਕੀ ਹੈਗੀ ਹੈ ਘਰੇ ਯਾਰ।
ਆ ਪਿਆ ਭੂੰਡ ਪਾਣ ਸਪਰੇਅ ਵਾਲਾ ਆਪਣਾ। ਘੋੜੀਆਂ ਤੁਹਾਨੂੰ ਵਿੱਚ ਕਾਫੀ ਦਿਨਾਂ ਬਾਅਦ ਦਿਖਾਉਣ ਲੱਗੇ ਆ ਦੋਸਤੋ। ਵਿੱਚੋਂ ਦਿਖਾਈ ਨਹੀਂ ਮੇਰੇ ਹਿਸਾਬ ਨਾਲ ਕਾਫੀ ਦਿਨਾਂ ਬਾਅਦ, ਕਿ ਦਿਖਾਉਣੇ ਹੁਣ ਲੱਗੇ ਆ। ਸਮਾਨ ਸੱਲਾ ਪਿਆ ਸਾਰਾ।
ਝੋਨਾ ਆਪਣਾ। ਤੇ ਦੋਸਤੋ, ਬੋਕੀ ਹੈ ਨਹੀਂ, ਪਹਿਲਾਂ ਸਾਨੂੰ ਬਾਈ ਨੇ ਆਖਿਆ ਸੀ ਪੱਠਿਆਂ ਵਾਲੇ ਨੇ, ਥੋੜ੍ਹੀ ਬੋਕੀ ਅੰਦਰ ਪਈ ਆ ਤੇ ਅੰਦਰ ਬੋਕੀ ਹੈ ਨਹੀਂ, ਨਾ ਹੀ ਕਹੀ ਹੈਗੀ ਆ, ਭੁੱਲੇ। ਹੁਣ ਸਾਨੂੰ ਜ਼ਿਆਦਾ ਪਿੰਡ ਦੁਬਾਰਾ ਫੇਰ ਜਾਣਾ ਪਊ, ਜਾ ਕੇ ਲਿਆਉਣਾ ਪਊ ਤੇ ਲਿਆ ਕੇ ਫੇਰ ਆਪਾਂ ਲਾਉਣੇ boote. ਤੇ ਬਣੇ ਰਹੋ ਆਪਣੇ ਨਾਲ ਦੋਸਤੋ। ਚੱਕ ਦਾ ਟੁੱਟ ਗਈ। ਜੋ ਬਣਾਈ ਹੈ।
ਕਰਤਾ ਉਹੀ ਕੰਮ ਜਿਹਦੇ ਤੋਂ ਮੈਂ ਡਰਦਾ ਸੀ।
ਆ ਦੇਖੀਏ ਚਲਾ ਕੇ ਇੱਥੇ ਲਾਉਣ ਡੇਕ।
ਹਾਂ, ਮੈਂ ਲਾਉਣਾ ਹੈ।
ਤੂੰ ਲਾ ਲਈ ਹੁਣ, ਮੈਨੂੰ ਖੋਲ ਤਾਂ ਲੈਣ ਦੇ। ਲਿਆਓ ਫਿਰ ਕਹੀ ਲਿਆਓ। ਬੰਦ ਕਰ ਲੈ ਯਾਰ। ਤੇ ਜਿਹੜੀ ਕਹੀ ਆਪਣੀ ਉਹ ਇੱਥੋਂ ਨਹੀਂ ਨਿਕਲੀ ਮੋਟਰ ਤੇ, ਪੱਠਿਆਂ ਵਾਲਾ ਬਾਈ ਮੈਨੂੰ ਲੈ ਗਿਆ ਘਰੇ ਤੇ ਡੈਡੀ ਹੁਣ ਲੈਣ ਚੱਲੇ ਆ ਪਰੇ ਆਰੇ ਤੋਂ ਕਹੀ। ਤੇ ਅਸੀਂ ਖੜੇ ਸੀ ਤੇ ਮੈਂ ਤੇ ਵੰਸ਼ ਹੁਣੀ ਪੰਗੇ ਲੈਂਦੇ ਸੀ ਇੱਥੇ। ਆਹ ਦੇਖੋ ਦੋਸਤੋ, ਆਪਣੀ ਖੇਲ ਪਾਣੀ ਵਾਲੀ ਮੋਟਰ ਚੱਲੀ ਸੱਜਰੀ, ਤੁਸੀਂ ਦੇਖ ਸਕਦੇ ਹੋ ਪਾਣੀ ਬੜਾ ਸਾਫ਼ ਸਾਫ਼ ਹੈ। ਤੇ ਜਾਨਵਰ ਬੋਲਦੇ ਹੋਏ ਟਾਹਲੀ ਦੇ ਉੱਪਰ। ਤੇ ਥੋੜ੍ਹਾ ਜਿਹਾ ਮੀਂਹ ਪਿਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਪਹਿਲਾਂ, ਉਹਦੇ ਨਾਲ ਵੈਸੇ ਗਰਮੀ ਹੋਰ ਜ਼ਿਆਦਾ ਭੜਾਸ ਹੋ ਗਈ ਆ, ਖੇਤ ਵਿੱਚ ਸੇਕ ਜ਼ਿਆਦਾ ਹੋ ਗਿਆ। ਚਲੋ ਕੋਈ ਨਹੀਂ, ਇੱਕ ਵਾਰੀ ਥੋੜ੍ਹਾ ਜਿਹਾ ਮੀਂਹ ਪੈ ਗਿਆ, ਗਾਂਹ ਫੇਰ ਪੈਣ ਦੇ ਜਿਹੜੇ ਚਾਂਸ ਹੈਗੇ ਬਣ ਗਏ ਨੇ। ਆਹ ਆਪਣਾ ਉਹਦੇ ਵਾਲਾ ਸਟੈਂਡ, ਕੈਮਰਾ ਸਟੈਂਡ ਜਿਹਤੇ ਆਪਾਂ ਰੱਖ ਕੇ ਲਾਈਵ ਕੀਤਾ ਸੀ, ਜਿਹੜਾ ਲਾਈਵ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ ਦੋਸਤੋ। ਤੇ ਵੰਸ਼ ਇੱਧਰੋਂ ਪਿੱਛੇ, ਬਸ ਪਿੱਛੇ ਆ, ਇੱਧਰ ਨਾ ਵੜ, ਇੱਧਰ ਨਾ ਇੱਟਾਂ ਉੱਟਾਂ ਜਿਹੀਆਂ ਪਈਆਂ। ਉੱਧਰ ਚਲੋ, ਪਿੱਛੇ ਚਲੋ। ਇਹ ਦੇਖੋ ਹੁਣ ਲਹੂ ਪੀਣਗੇ, ਆਖੇ ਨੀ ਲੱਗਣਾ ਇਹਨਾਂ ਨੇ। ਉਹ ਖੜ੍ਹੀ ਆਪਣੀ ਜੀਪ ਜਿੱਥੇ boote ਲੱਦੇ ਪਏ ਆ। ਮੈਂ ਜਿਹੜਾ ਜਾਨਵਰ ਬੋਲਦਾ, ਨਾਂ ਕੀ ਦੱਸੋ ਦੋਵਾਂ ਨੇ। ਜਿਹੜਾ ਜਾਨਵਰ ਬੋਲੀ ਜਾਂਦਾ, ਕੀ ਬੋਲਦਾ ਇਹ? ਦੱਸ ਰਮਨ, ਕੀ ਆ ਇਹ?
ਗਾਣਾ ਗਾਉਂਦਾ।
ਗਾਣਾ ਗਾਉਂਦਾ? ਕਿਹੜਾ ਗਾਣਾ ਗਾਉਂਦਾ? ਮੂਸੇ ਵਾਲੇ ਦਾ? ਹੈਂ?
ਹਾਂ।
ਦੱਸ ਕਿਹੜਾ ਗਾਣਾ ਗਾਉਂਦਾ ਰਮਨ? ਤੂੰ ਦੱਸ ਵੰਸ਼, ਕਿਹੜਾ ਗਾਣਾ ਗਾਉਂਦਾ ਇਹ?
ਪਤਾ ਨਹੀਂ।
ਰਮਨ, ਤੂੰ ਆਹ ਗਾਣਾ ਗਾਉਂਦਾ, ਦੱਸ ਕਿਹੜਾ ਗਾਣਾ ਗਾ ਰਿਹਾ ਇਹ? ਲਓ ਵੀ ਮਿੱਤਰੋ, ਇਹ ਕਹਿੰਦੇ ਜਿਹੜਾ ਦਰਖਤ ਬੈਠਾ ਨਾ ਉੱਥੇ, ਉਹ ਵੇ, ਉਹ ਉੱਥੇ ਦਰਖਤ ਬੈਠਾ ਨਾ, ਸੋ ਦਰਖਤ ਤੇ ਬੈਠਾ ਜਿਹੜਾ ਪੰਛੀ, ਇਹ ਕਹਿੰਦੇ ਗਾਣਾ ਗਾਈ ਜਾਂਦਾ। ਤੇ ਮੈਂ ਦੱਸੋ ਫਿਰ ਕਿਹੜਾ ਗਾਣਾ ਗਾਉਂਦਾ, ਦੱਸਦੇ ਹੈ ਨਹੀਂਗੇ, ਨਹੀਂ ਪਤਾ। ਚਲੋ ਫਿਰ boote ਲਾ ਲਈਏ, ਫਿਰ ਆਪਾਂ ਗਵਾਉਂਦੇ ਗਾਣੇ ਤੁਹਾਥੋਂ, ਠੀਕ ਆ? ਡੈਡੀ ਲੈ ਆਇਆ ਕਹੀ ਤੇ ਚਲੋ ਆਪਾਂ ਲਾਉਂਦੇ ਆ। ਇਹਨਾਂ ਨੂੰ ਕੀ ਕਰਨਾ?
ਕੋਈ ਡੂੰਘਾ ਚੰਗਾ।
ਵੰਸ਼, ਖੋਲ੍ਹ ਕੇ ਲਿਫਾਫਾ ਲਾ ਤੂੰ। ਇਹ ਕਹਿੰਦਾ ਮੈਂ ਲਾਉਣਾ ਪਹਿਲਾਂ ਕਹਿੰਦਾ।
ਲਾ ਦੇ।
ਲਿਫਾਫਾ ਲਾਹ ਪਹਿਲਾਂ ਤੂੰ ਪਿੱਛੋਂ, ਬਹਿ ਕੇ ਇੱਥੇ। ਤੋੜ ਨਹੀਂ। ਆ ਪਾੜ ਦੇ ਦਰਖਤ ਆ, ਆਹ ਦਰਖਤ ਆ, ਸੌਰੀ, ਆਹ ਕਾਗਜ਼ ਆ।
ਨੇੜੇ ਕਰ ਲਾ।
ਜ਼ੋਰ ਨਾਲ ਪਾੜ ਦੇਣਾ, ਥੱਲੇ ਲਾ ਦੇ ਇਹਨੂੰ। ਚੱਲ ਬੋਲ ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਥੋੜ੍ਹੀ ਜਿਹੀ ਮਿੱਟੀ ਸਾਈਡ ਤੇ ਪਾ, ਮਿੱਟੀ ਇਧਰ।
ਉਹ ਤੂੰ ਆ ਲਿਆ ਪੀਪੀ ਫੜ ਕੇ, ਤੇ ਪਾਣੀ ਜਾ ਇੱਥੇ।
ਚਲੋ ਜੀ, ਪਹਿਲਾ ਦਰਖਤ ਲਾਤਾ ਆਪਾਂ ਡੇਕ।
ਨਾ ਪਰਲੇ ਪਾਸੇ ਪੁੱਤ। ਪੈਰਾਂ ਪਹਿਲਾਂ ਸਾਰੇ ਮਿੱਟੀ ਪਾ, ਪਰਾਂ ਪਾ ਦੇ।
ਪਾਸੇ ਹੋ।
ਕਹੀ ਨਾ, ਡੈਡੀ ਨੂੰ ਫੜਾਤੇ ਸੀ ਪੈਣੇ ਪਤਾ। ਆਏਂ ਨਹੀਂ, ਉੱਤੇ ਨੜ ਪਾਉਣੀ ਆ।
ਪਾ ਦੇ ਪਾਸੇ ਪਾ ਕੇ ਪਾਣੀ ਉੱਤੇ।
ਚਲੋ ਜੀ, ਪਹਿਲਾ ਬੂਟਾ ਲੱਗ ਗਿਆ। ਚਲੋ ਹੁਣ ਦੂਜਾ ਚੱਲੀਏ, ਕਿੱਥੇ ਪਾਸੇ ਜਾਣਾ?
ਦੂਜਾ ਇੱਥੇ ਤੇ ਲਾ ਲਈਏ।
ਇੱਥੇ ਕੀ ਲਾਉਣਾ?
ਇੱਥੇ ਡੇਕ।
ਇੱਥੇ ਡੇਕ ਲਾਉਣੀ ਆ?
ਇੱਥੇ ਡੇਕ ਹੀ ਲਾਉਣੀ।
ਇਹਦੇ ਵਿੱਚ ਤਾਂ ਪਾਣੀ ਪੀ ਜਾਂਦਾ ਯਾਰ।
ਕੋਈ ਨੀ, ਪਾਣੀ ਚੰਗਾ ਹੀ ਹੈ।
ਬਸ ਪਾੜ, ਲੀੜਾ ਪਾੜ ਇਹਦਾ, ਡੇਕ ਦਾ।
ਲਿਆ ਕੇ ਫੜਾ, ਡੇਕ ਲਾ ਉਹਦੇ।
ਦਾਦੇ ਨੂੰ ਫੜਾ ਦੇ ਕੋਲੇ ਜਾ ਕੇ, ਨੇੜੇ ਜਾ ਕੇ ਜਾ।
ਰਮਨ ਪਾਸੇ।
ਉਹ ਪਾਣੀ ਬੰਦ ਕਰੋ ਯਾਰ।
ਕੋਈ ਪਾਣੀ ਪੈ ਲੈਣ ਕੋਈ। ਦੇਖ ਚਲੋ।
ਇਹ ਕਰੋ ਸਿੱਧੀ, ਨੱਪ ਕੇ ਸਿੱਧੀ ਕਰੋ ਪੁੱਤ। ਐਂ ਬਸ।
ਹਟ ਜਾ ਬਸ।
ਚਲੋ ਬਸ, ਪਰ ਮੈਂ ਕਰਦਾ। ਬਸ ਹੋ ਗਈ ਸਿੱਧੀ। ਬਸ ਮਿੱਟੀ ਛੱਡ ਦੇ ਉੱਤੇ। ਆਹ ਵੀ ਲੱਗ ਗਈ ਦੂਜੀ ਆਪਣੀ। ਇੱਥੇ ਆਪਾਂ ਲਾਉਣੀ ਹੈ ਟਾਹਲੀ ਪੱਠਿਆਂ ਦੇ ਕੋਲੇ।
ਮਿੱਟੀ ਖਿੱਲਰਦੀ ਆ।
ਕੋਈ ਨੀ, ਮਿੱਟੀ ਖਿੱਲਰ ਜਾਣੀ, ਕੋਈ ਚੱਕਰ ਨਹੀਂ, ਫਿਰ ਕੀ ਹੁੰਦਾ। ਕਾਗਜ਼ ਲਾ ਤੇਰਾ।
ਲਾ ਕੇ ਲਾ ਕਰੋ ਯਾਰ।
ਕਾਗਜ਼ ਲਾ ਇਸ ਵਾਰ ਕੇ। ਲੈ ਜਾ ਨੇੜੇ ਜਾ। ਲੈ ਨੇੜੇ ਜਾ। ਕੋਈ ਨੀ, ਲੰਘ ਜਾ, ਲੰਘ ਜਾ। ਆ ਬੱਲੇ।
ਮਾਰੀ ਸਾਲਟ ਗੁੱਸਾ। ਉਹਨਾਂ ਹੈਗਾ ਸੀ ਭੈਣ ਨੇ ਕਾਗਜ਼, ਮਿੱਟੀ ਸੁੱਕੀ ਪਈ ਆ ਨਾ, ਗਿੱਲੀ ਨਹੀਂ ਕੀਤੀ ਗੀ।
ਸਿੱਧੀ ਰੱਖੋ ਜਮਾਂ ਸਿੱਧੀ ਨੂੰ।
ਸਿੱਧੀ ਜੇ।
ਸਿੱਧੀ ਕਰਕੇ ਨਾ ਪਾਸੇ ਮਿੱਟੀ ਲਾ ਦੋ।
ਆ ਰੁਕਿਓ ਯਾਰ, ਉੱਤੇ ਕਰੋ।
ਖੜ ਜਾ, ਖੜ ਜਾ, ਖੜ ਜਾ।
ਇੱਥੇ ਲੱਗ ਗਈ ਜੀ ਆਪਣੀ ਟਾਹਲੀ ਦੋਸਤੋ।
ਉਹਦੇ ਪਾਸੇ ਹੋਇਓ।
ਚਲੋ ਜੀ, ਅੱਗੇ ਚਲੋ। ਤਿੰਨ ਦਰਖਤ ਆਪਾਂ ਲਾਤੇ ਆ ਜੀ ਤੇ ਖੇਤ ਮੋਟਰ ਦੇ ਨੇੜੇ ਨੇੜੇ, ਤੇ ਬਾਕੀ ਆਪਾਂ ਲਾਉਣ ਚੱਲੇ ਆ ਰਾਹ ਤੇ। ਤੇ ਬਸ ਲੈ ਲਿਆ ਕੰਮ, ਸ਼ੁਰੂਆਤ ਕਰਨੀ ਔਖੀ ਨਹੀਂ ਥੋੜ੍ਹੀ ਜਿਹੀ, ਬਾਕੀ ਕੰਮ ਤਾਂ ਬਾਅਦ 'ਚ ਹੌਲੀ ਸਾਰੇ ਹੋ ਹੀ ਜਾਂਦੇ ਨੇ। ਗਰਮੀਆਂ ਤੁਸੀਂ ਹਾਲ ਦੇਖ ਸਕਦੇ ਹੋ। ਨਾਲ ਆਪਣੇ ਰਮਨ, ਰਮਨ ਇੱਕ ਵਾਰੀ ਬਾਏ ਬਾਏ ਕਰਦੇ ਮਾੜਾ ਦਰਸ਼ਕਾਂ ਨੂੰ। ਚੈਨਲ ਸਬਸਕ੍ਰਾਈਬ ਕਰੇ, ਤੇਰਾ ਕੀ ਬਹੁਤ ਮੰਨਦੇ ਆ। ਤੇ ਦੋਸਤੋ, ਵੀਡੀਓ ਨੂੰ ਲਾਈਕ ਤੇ
ਸਬਸਕ੍ਰਾਈਬ ਕਰ ਦਿਓ ਚੈਨਲ। ਸਬਸਕ੍ਰਾਈਬ।
ਹਾਂ ਜੀ। ਹੁਣ ਰਹਿ ਗਏ ਆਪਣੇ ਸਾਰੇ ਰਾਹ ਵਾਲੇ, ਤੇ ਰਾਹ ਵਾਲੇ ਲਾ ਕੇ ਤੇ ਫਿਰ ਆਪਾਂ ਚੱਲਦੇ ਆਂ ਦੋਸਤੋ ਘਰਾਂ ਨੂੰ। ਤੇ ਮੈਂ ਦੁਬਾਰਾ ਫੇਰ ਕਹਿ ਦਿੰਦਾ ਯਾਰ, ਕਿਉਂਕਿ ਮੈਥੋਂ ਰਿਹਾ ਨਹੀਂ ਜਾਂਦਾ, ਤੁਸੀਂ ਸਾਰੇ ਬੂਟੇ ਜ਼ਰੂਰ ਲਾਓ ਦੋਸਤੋ। ਬੂਟੇ ਬਹੁਤ ਵਧੀਆ ਚੀਜ਼ ਨੇ, ਲਾਓਗੇ ਤਾਂ। ਬਾਕੀ ਤੁਸੀਂ ਸਭ ਜਾਣਦੇ ਹੋ ਦੋਸਤੋ। ਆ ਗਏ ਆਪਾਂ ਜੀਪ ਟਰਾਲੀ ਦੇ ਕੋਲੇ। ਤੇ ਆਹ ਦੇਖ ਲਓ ਦੋਸਤੋ ਹਾਲ ਬੂਟੇ ਤੇ ਲਾ ਆਪਾਂ ਕਿੰਨੇ ਬੂਟੇ ਲਾਏ, ਤੁਹਾਨੂੰ ਦਿਖਾ ਦਿੰਦੇ ਆਪਾਂ ਸਾਰੇ। ਕੀ ਹਾਲ ਆ ਅੰਦਰੂ ਸਿੰਘ? ਆਹ ਦੇਖੋ ਹੁਣ ਸ਼ੁਰੂ ਹੋ ਜਾਂਦੇ ਆ। ਇੱਕ ਯਾਰ ਸਾਹ ਬੜਾ, ਗਰਮੀ ਬਹੁਤ ਜ਼ਿਆਦਾ ਆ। ਦੋ, ਤਿੰਨ। ਹੁਣ ਦਿਖਾਉਂਦੇ ਆਪਾਂ ਸਾਰੇ, ਦਿਖਾਣੇ ਇੱਕ ਵਾਰੀ ਦੋਸਤੋ ਤੁਹਾਨੂੰ। ਇੱਕ ਆਹ ਦੇਖ ਲਾਈ ਹੈ। ਆਹ ਦੇਖੋ ਦੋਸਤੋ, ਦੇਖੋ ਆਪਾਂ ਸਾਰੇ ਲਾਤੇ ਨਾ ਆਪਾਂ, ਤੇ ਤੁਸੀਂ ਵੀ ਲਾਇਓ ਦੋਸਤੋ ਬੂਟੇ ਜ਼ਰੂਰ ਯਾਰ, ਬਹੁਤ ਬੁਰਾ ਹਾਲ ਸਾਰੇ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ। ਦੱਸੋ ਕਮੈਂਟਾਂ ਵਿੱਚ ਆਪਣੇ ਬੂਟੇ ਲਾਉਣ ਦਾ ਸਟਾਈਲ ਤੇ ਆਪਣਾ ਹਾਲ ਕਿੱਦਾਂ ਲੱਗਾ ਤੁਹਾਨੂੰ ਦੋਸਤੋ। ਤਾਂ ਜਲਦੀ ਕਰ ਰਹੇ ਹਾਂ vlog ਬੰਦ, ਕਿਉਂਕਿ ਬੁਰਾ ਹਾਲ ਹੈ, ਤੁਸੀਂ ਦੇਖ ਸਕਦੇ ਹੋ ਨਿਚੜ ਕੇ ਜਮਾ ਬਿਲਕੁਲ ਹੀ। ਚਲੋ ਬਾਏ ਬਾਏ ਜੀ, ਵੀਡੀਓ ਕਰੋ ਲਾਈਕ, ਚੈਨਲ ਕਰੋ ਸਬਸਕ੍ਰਾਈਬ, ਕਰੋ ਸ਼ੇਅਰ ਹੀ। ਬਾਏ ਬਾਏ ਜੀ। ਕੀ ਚਾਕੀ, ਕੀ ਹਾਲ ਹੈ? ਕਿ ਜਾ ਕੇ ਜਾਣਾ ਖੇਤ ਫਿਰ? ਆ ਦੇਖੋ ਵੰਸ਼ ਦਾ ਹਾਲ ਜੀ। ਇਹ ਹੁਣ ਤੁਸੀਂ ਕਹੋਗੇ ਬੱਚੇ ਨੂੰ ਕਿਉਂ ਨਾਲ ਵੀਰ ਕੇ ਖੇਤ ਗਏ ਨਾ, ਸਹੀ ਗਰਮੀ ਬਹੁਤ ਜ਼ਿਆਦਾ, ਨਾਲ ਨਾ ਚੱਲ ਬੂਟੇ ਲਾਉਣੇ ਉੱਥੇ, ਕੋਈ ਚੀਜ਼ੀ ਖਾਣ ਨਹੀਂ ਚੱਲੇ, ਪਰ ਇਹ ਵੀਰ ਕੇ ਕਿਵੇਂ ਜਾਣਾ ਦੌੜ ਕੇ ਫੇਰ? ਕਿਉਂ ਜਾ ਵੜੀ ਕੋਈ ਫੇਰ? ਠੀਕ ਹੈ ਜੀ, ਬਾਏ ਬਾਏ।